ਸਾਉਣ ਮਹੀਨੇ ਨਵ ਵਿਆਹੀ ਲੜਕੀ ਆਪਣੀ ਸੱਸ ਦੇ ਮੱਥੇ ਲੱਗਣਾ ਜਾਂ ਸੱਸ ਦਾ ਨੌ ਨਵ ਵਿਆਹੀ ਨੂੰਹ ਦੇ ਮੱਥੇ ਲੱਗਣਾ ਮਾੜਾ ਕਿਉਂ ਹੁੰਦਾ? ਕਿਉਂ ਇਹਨੂੰ ਮਾੜਾ ਕਿਹਾ ਜਾਂਦਾ ਸੀ? ਕਿਹੜੀ ਗੱਲ ਹੋ ਗਈ ਸੀ ਪਿਛਲੇ ਸਮੇਂ ਦੇ ਵਿੱਚ ਜਿਹਦੇ ਕਰਕੇ ਅੱਜ ਵੀ ਇਹ ਪਰੰਪਰਾ ਚੱਲਦੀ ਆ ਕਿ ਜਦੋਂ ਕਿਸੇ ਲੜਕੀ ਦੀ ਸ਼ਾਦੀ ਹੋ ਜਾਂਦੀ ਆ ਤਾਂ ਉਹ ਕਿਹਾ ਜਾਂਦਾ ਕਿ ਪਹਿਲਾ ਜਿਹੜਾ ਸਾਉਣ ਦਾ ਮਹੀਨਾ ਆ, ਉਹ ਨੂੰਹ ਸੱਸ ਮੱਥੇ ਨਾ ਲੱਗਣ ਤੇ ਮਾੜਾ ਹੁੰਦਾ। ਇਸ ਆਖਰਕਾਰ ਇਸ ਮਾੜੇ ਪਿੱਛੇ ਕੀ ਕਾਰਨ ਆ? ਮਾੜਾ ਕਿਉਂ ਹੁੰਦਾ ਸੀ? ਆਰਥਿਕ ਨਾ ਕਰਕੇ ਮਾੜਾ ਹੁੰਦਾ ਸੀ? ਜੇ ਸਾਨੂੰ ਕੋਈ ਇਹ ਸਵਾਲ ਕਰ ਲੇ ਕਿ ਪੈਸੇ ਨਾਲ ਸੰਬੰਧਿਤ ਮਾੜਾ ਹੁੰਦਾ ਸੀ ਕਿ ਜਾਂ ਨੂੰਹ ਸੱਸ ਦੇ ਵਿੱਚੋਂ ਕਿਸੇ ਦੀ ਮੌਤ ਹੋ ਜਾਂਦੀ ਸੀ ਜਾਂ ਕਿਸੇ ਹੋਰ ਪਰਿਵਾਰਕ ਰਿਸ਼ਤੇ ਦੀ ਮੌਤ ਹੋ ਜਾਂਦੀ ਸੀ, ਆਖਰਕਾਰ ਮਾੜਾ ਹੋਣ ਦਾ ਕੀ ਕਾਰਨ ਸੀ? ਕੀ ਇਸ ਮਾੜੇ ਦਾ ਕਾਰਨ ਹੈਗਾ ਕਿ ਦੋਵਾਂ ਜਾਣਿਆਂ 'ਚ ਲੜਾਈ ਝਗੜਾ ਰਹਿੰਦਾ ਸੀ ਜਾਂ ਲੜਾਈ ਝਗੜਾ ਹੋ ਸਕਦਾ ਸੀ ਜਾਂ ਲੜਾਈ ਝਗੜਾ ਹੁੰਦਾ ਸੀ, ਇਸ ਕਰਕੇ ਮਾੜਾ ਕਿਹਾ ਜਾਂਦਾ ਸੀ ਕਿ ਜਾਂ ਕਾਰਨ ਕੁਝ ਹੋਰ ਆ? ਇਹ ਸਵਾਲ ਤਾਂ ਜਵਾਬ ਮੰਗਦੇ ਹੀ ਨੇ। ਫਿਰ ਤੁਹਾਡੇ ਵਰਗੇ ਸੂਝਵਾਨ ਭੈਣ ਭਰਾ ਦੱਸਦੇ ਨੇ ਕਿ ਇਹਦਾ ਕਾਰਨ ਇਹ ਮੰਨਿਆ ਜਾਂਦਾ ਹੈ ਕਿ ਜਿਹੜਾ ਸਾਉਣ ਦਾ ਮਹੀਨਾ ਆ, ਇਹ ਅਸਲ 'ਚ ਖੇਤੀਬਾੜੀ ਵਾਲੇ ਲੋਕਾਂ ਨਾਲ ਜੁੜਿਆ ਇੱਕ ਮਹੀਨਾ ਆ, ਕਿਉਂਕਿ ਪਹਿਲਾਂ ਸਾਰੇ ਹੀ ਲੋਕ, ਖਾਸ ਕਰਕੇ ਜਿਹੜਾ ਆਪਣਾ ਪੰਜਾਬ ਲਾ ਲਓ ਜਾਂ ਪੰਜਾਬ ਤੋਂ ਹੋਰ ਸਟੇਟਸ ਲਾ ਲਓ, ਇਹਨਾਂ ਸਾਰੇ ਹੀ ਤਾਂ ਖੇਤੀ ਤੇ ਹੀ ਨਿਰਭਰ ਲੋਕ ਹੋਇਆ ਕਰਦੇ ਸਨ। ਅੱਜ ਵਰਗੀ ਤਾਂ ਜ਼ਿੰਦਗੀ ਨਹੀਂ ਸੀ ਹੁੰਦੀ ਜਿਵੇਂ, ਕਿਉਂਕਿ ਉਸ ਟਾਈਮ ਪਾਣੀ ਦੀ ਬਹੁਤ ਵੱਡੀ ਕਮੀ ਹੁੰਦੀ ਤੇ ਜਿਹੜਾ ਸਾਉਣ ਦਾ ਮਹੀਨਾ ਹੁੰਦਾ ਸੀ, ਉਹਦੇ 'ਚ ਕਾਫੀ ਬਰਸਾਤਾਂ ਹੁੰਦੀਆਂ ਸੀ ਤੇ ਹਰੇਕ ਜਿਹੜੇ ਜ਼ਿਮੀਂਦਾਰ ਲੋਕ ਹੁੰਦੇ ਸਨ ਜਾਂ ਉਹ ਲੋਕ ਜਿਨ੍ਹਾਂ ਨੇ ਖੇਤੀ ਨਾਲ ਜੁੜੇ ਹੁੰਦੇ ਸਨ, ਉਹਨਾਂ ਨੂੰ ਹੁੰਦਾ ਸੀ ਕਿ ਇਹਨਾਂ ਮਹੀਨਿਆਂ 'ਚ ਵੱਧ ਤੋਂ ਵੱਧ ਆਪਣਾ ਖੇਤੀ ਦਾ ਕੰਮ ਨਿਬੇੜ ਲਿਆ ਜਾਵੇ। ਤੇ ਤੁਸੀਂ ਸਭ ਜਾਣਦੇ ਹੋ, ਜਦੋਂ ਕਿਸੇ ਦੀ ਨਵੀਂ ਨਵੀਂ ਸ਼ਾਦੀ ਹੁੰਦੀ ਆ ਤਾਂ ਫਿਰ ਕਈ ਤਰ੍ਹਾਂ ਦੀਆਂ ਵਿਚਾਰਧਾਰਾ ਤੇ ਕਈ ਤਰ੍ਹਾਂ ਦੀਆਂ ਸੋਚਾਂ ਜਿਹੜੀਆਂ ਨੇ ਪਤੀ ਪਤਨੀ ਦੇ ਰਿਸ਼ਤਿਆਂ 'ਚ ਹੁੰਦੀਆਂ ਸਨ। ਤਾਂ ਉਹਨਾਂ ਨੇ ਸੋਚਿਆ ਕਿਉਂ ਨਾ ਹੋਵੇ ਕਿ ਇਹ ਜੇ ਪਲ ਮੁੰਡਾ ਘਰ ਰਵੇਗਾ ਤਾਂ ਕੁਦਰਤੀ ਗੱਲ ਉਹਦੇ ਭਰਾ, ਉਹਦਾ ਬਾਪ ਲੜੇਗਾ ਕਿ ਮੁੰਡਾ ਕੰਮ ਤੇ ਕਿਉਂ ਨਹੀਂ ਆਉਂਦਾ, ਬਾਹਰ ਪੈਲੀ 'ਚ ਹਲ ਵਾਹੁਣਾ ਆ। ਟਰੈਕਟਰ ਤਾਂ ਪਹਿਲਾਂ ਹੁੰਦੇ ਨਹੀਂ ਸਨ ਜਾਂ ਮੋਟਰਾਂ ਤਾਂ ਹੁੰਦੀਆਂ ਨਹੀਂ ਸਨ, ਜਾਂ ਖੂਹ ਚਲਾਉਣਾ ਆ ਜਾਂ ਸਵੇਰੇ ਹਲ ਚਲਾਉਣਾ ਆ, ਪੱਠਿਆਂ ਦਾ ਕੰਮ ਕਰਨਾ ਆ, ਤਾਂ ਇਹ ਕੰਮ ਹੋ ਸਕਦਾ ਕਿ ਉਹ ਪਰਿਵਾਰਕ ਲੜਕਾ ਲੇਟ ਜਾਵੇ ਕੰਮ ਤੇ, ਜਿਹਦੇ ਕਰਕੇ ਅਕਸਰ ਝਗੜਾ ਘਰ ਵਿੱਚ ਹੋਣ ਦੀ ਸੰਭਾਵਨਾ ਬਣੀ ਰਹਿੰਦੀ ਸੀ। ਕਿਉਂਕਿ ਇਹ ਕੁਦਰਤੀ ਉਹ ਗੱਲਾਂ ਨੇ ਜਿਹੜੀਆਂ ਸਾਨੂੰ ਇੱਕ ਚੰਗੀ ਸੋਚ ਰੱਖ ਕੇ, ਮਾਨਸਿਕ ਲੈਵਲ ਨੂੰ ਰੱਖ ਕੇ ਸੋਚਣੀਆਂ ਚਾਹੀਦੀਆਂ ਨੇ। ਹਰ ਗੱਲ ਨੂੰ ਅਸੀਂ ਨੈਗੇਟਿਵ ਜਾਂ ਹਾਸੇ 'ਚ ਨਹੀਂ ਲੈ ਸਕਦੇ, ਕੁਝ ਗੱਲਾਂ ਨੂੰ ਅਸੀਂ ਸਮਝਣ ਦੇ ਤੌਰ ਤੇ ਕਰ ਸਕਦੇ ਹਾਂ ਬੜੇ ਸੁਲਝੇ ਹੋਏ ਸ਼ਬਦਾਂ ਦੇ ਨਾਲ। ਫਿਰ ਇਸ ਕਰਕੇ ਕਿ ਜੇ ਘਰ ਵਿੱਚ ਝਗੜਾ ਹੋਵੇਗਾ, ਹੁਣ ਕੋਈ ਮੰਨ ਲਓ ਕਿਸੇ ਲੜਕੇ ਦਾ ਬਾਪ ਆ ਕੇ ਕਿੰਤੂ ਪਰੰਤੂ ਕਰੂਗਾ ਤੇ ਮਾਂ ਸਪੋਰਟ ਤਾਂ ਕਰੇਗੀ। ਜੇ ਮਾਂ ਸਪੋਰਟ ਕਰੇਗੀ ਆਪਣੇ ਪੁੱਤ ਦੀ, ਨੂੰਹ ਦੀ, ਤਾਂ ਵੀ ਝਗੜਾ ਹੋਵੇਗਾ, ਪਤੀ ਪਤਨੀ 'ਚ ਝਗੜਾ ਹੋ ਜਾਏਗਾ। ਜੇ ਉਹਦੇ ਦੂਜੇ ਮੁੰਡੇ ਆ ਕੇ ਕੁਝ ਗੱਲਬਾਤ ਕਰਨਗੇ ਤਾਂ ਵੀ ਝਗੜਾ ਹੋ ਜਾਏਗਾ। ਇਸ ਝਗੜੇ ਨੂੰ ਹੀ ਮਾੜਾ ਕਿਹਾ ਜਾਂਦਾ ਸੀ ਕਿ ਨੂੰਹ ਸੱਸ ਲਈ ਮਾੜਾ ਹੁੰਦਾ ਹੈ। ਤਾਂ ਇਸ ਕਰਕੇ ਬਹੁਤ ਸਾਰੇ ਭੈਣ ਭਰਾਵਾਂ ਨੇ ਇਸ ਚੀਜ਼ ਨੂੰ, ਮਾੜੇ ਸ਼ਬਦ ਨੂੰ ਤੇ ਦਿਮਾਗ 'ਚ ਰੱਖ ਲਿਆ।
ਕਿ ਮਾੜਾ ਹੁੰਦਾ, ਪਰ ਮਾੜਾ ਕਿਉਂ ਸੀ? ਉਹ ਸਿਰਫ ਤਾਂ ਸਿਰਫ ਆਰਥਿਕਤਾ ਕਰਕੇ ਸੀ, ਕੰਮ ਕਰਕੇ ਸੀ, ਕਿਉਂਕਿ ਜਦੋਂ ਅਗਲੇ ਸਾਲ ਤੱਕ ਬੰਦੇ ਦੀਆਂ ਬਹੁਤ ਸਾਰੀਆਂ ਭਾਵਨਾਵਾਂ ਚੇਂਜ ਹੋ ਜਾਂਦੀਆਂ ਨੇ, ਬਹੁਤ ਸਾਰੀਆਂ ਮਨੁੱਖ ਗੱਲਾਂ ਨੂੰ ਸਮਝ ਜਾਂਦਾ ਆ। ਇਸ ਕਰਕੇ ਇਸ ਚੀਜ਼ ਨੂੰ ਰੱਖਿਆ ਗਿਆ ਕਿ ਨਵ ਵਿਆਹਿਆ ਜਿਹੜਾ ਵੀ ਮੁੰਡੇ ਨੂੰਹ ਤੇ ਜਿਹੜੀ ਸੱਸ ਆ, ਉਹ ਮਾੜਾ ਇਸ ਕਰਕੇ ਮੰਨਿਆ ਜਾਂਦਾ ਸੀ ਕਿ ਕੰਮ ਕਾਜ ਨੂੰ ਲੈ ਕੇ ਘਰ 'ਚ ਝਗੜਾ ਪੈਦਾ ਹੋਣ ਦੀਆਂ ਸੰਭਾਵਨਾ ਵੱਧ ਜਾਂਦੀਆਂ ਸਨ। ਤੇ ਲੇਕਿਨ ਕਈਆਂ ਲੋਕਾਂ ਨੇ ਪਤਾ ਨਹੀਂ ਕਿਹੜੇ ਕਿਹੜੇ ਰੰਗ ਦੇ ਦਿੱਤੇ। ਅੱਜ ਜਿਹੜੇ ਨੇ ਸਾਡੇ ਸਮਾਜ 'ਚ ਬਹੁਤ ਸਾਰੇ ਲੋਕਾਂ ਦਾ ਖੇਤੀ ਦਾ ਕੰਮ ਜਿਹੜਾ ਵਾ ਉਹ ਮੋਟਰਾਂ ਨਾਲ ਹੋ ਗਿਆ, ਟਰੈਕਟਰ ਨਾਲ ਹੋ ਗਿਆ, ਜਾਂ ਕੰਬਾਈਨਾਂ ਆ ਗਈਆਂ, ਜਾਂ ਕਈ ਮਸ਼ੀਨੀ ਆ ਗਿਆ। ਹੁਣ ਇਹੋ ਜਿਹੀਆਂ ਗੱਲਾਂ ਦੀ ਕੋਈ ਅਹਿਮੀਅਤ ਨਹੀਂ ਰਹੀ। ਹੁਣ ਇਸ ਨੂੰ ਮਾੜਾ ਨਹੀਂ ਮੰਨਿਆ ਜਾਂਦਾ, ਕਿਉਂਕਿ ਕੋਈ ਵੀ ਕਿਸੇ ਵੀ ਨਵ ਵਿਆਹੇ ਲੜਕੇ ਲੜਕੀ ਦਾ ਜਦੋਂ ਹੋ ਜਾਂਦਾ ਹੈ ਤਾਂ ਸਵੇਰੇ ਜਾਂਦਾ, ਸ਼ਾਮਾਂ ਤੱਕ ਆਪਣਾ ਬਹੁਤ ਸਾਰਾ ਕੰਮ ਟਾਈਮ ਨਾਲ ਨਿਬੇੜ ਕੇ ਘਰ ਆ ਜਾਂਦਾ ਹੈ, ਜਾਂ ਸਵੇਰੇ ਟਾਈਮ ਨਾਲ ਕੰਮ ਤੇ ਜਾਂਦਾ ਤੇ ਸਭ ਕੁਝ ਵਧੀਆ ਰਹਿੰਦਾ ਹੈ। ਇਸ ਕਰਕੇ ਅੱਜ ਜਿਹੜੇ ਸਾਡੇ ਲੋਕ ਨੇ, ਇਹਨਾਂ ਵਹਿਮਾਂ ਭਰਮਾਂ ਚੋਂ ਬਾਹਰ ਨਿਕਲ ਆਏ ਨੇ। ਇਹ ਵਹਿਮ ਭਰਮ ਸਿਰਫ ਇੱਕ ਲੜਾਈ ਝਗੜੇ ਕਰਕੇ ਪੈਦਾ ਹੋਇਆ ਸੀ ਤੇ ਹੁਣ ਅੱਜ ਦੇ ਸਮੇਂ 'ਚ ਇਹਨੂੰ ਵਹਿਮ ਭਰਮ ਹੀ ਆਪਾਂ ਕਵਾਂਗੇ ਕਿ ਨਵ ਵਿਆਹੀ ਨੂੰਹ ਸੱਸ ਮੱਥੇ ਨਾ ਲੱਗਣ। ਮੈਂ ਤਾਂ ਕਹਿੰਦਾ ਲੱਗਣਾ ਚਾਹੀਦਾ ਹੈ, ਕਿਉਂਕਿ ਜਿੰਨਾ ਹੀ ਆਪਸ ਵਿੱਚ ਪਿਆਰ, ਸਤਿਕਾਰ, ਇੱਜ਼ਤ ਮਾਣ ਨੂੰਹ ਸੱਸ ਵਿੱਚ ਹੋਵੇਗਾ, ਓਨਾ ਹੀ ਘਰ ਵਿੱਚ ਜ਼ਿਆਦਾ ਖੁਸ਼ੀਆਂ ਹੋਣਗੀਆਂ, ਓਨੀ ਹੀ ਘਰ 'ਚ ਖੁਸ਼ਹਾਲੀ ਹੋਏਗੀ, ਓਨਾ ਹੀ ਜੀਵਨ ਚੰਗਾ ਹੋਵੇਗਾ। ਮੈਂ ਆਸ ਕਰਦਾ ਮੇਰੇ ਭੈਣ ਭਰਾ ਇਸ ਵਿਸ਼ੇ ਵੱਲ ਜ਼ਰੂਰ ਧਿਆਨ ਦੇਣ। ਹਾਂ, ਕਿਸੇ ਇਲਾਕੇ ਵਿੱਚ ਕੋਈ ਹੋਰ ਪਰੰਪਰਾ ਹੋਵੇ, ਹੋਰ ਵਿਚਾਰ ਹੋਵੇ ਤਾਂ ਜ਼ਰੂਰ ਕਮੈਂਟ ਵਿੱਚ ਸਾਂਝਾ ਕਰਨ, ਤਾਂ ਕਿ ਅਸੀਂ ਇਹਦੀ ਹੋਰ ਜੜ੍ਹ ਤੱਕ ਪਹੁੰਚ ਸਕੀਏ। ਮੈਂ ਤੁਹਾਡਾ ਆਪਣਾ principal Bachittar Singh Tarsikka. ਸਦਾ ਹੀ ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ। ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ।